ਪੰਜਾਬ 'ਚ ED ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਇਮੀਗ੍ਰੇਸ਼ਨ ਕੰਪਨੀਆਂ ਤੇ ED ਨੇ ਰੇਡ ਕੀਤੀ ਹੈ। ਦੱਸ ਦਈਏ ਕਿ ਜਲੰਧਰ, ਲੁਧਿਆਣਾ ਤੇ ਚੰਡੀਗੜ੍ਹ ਦੇ ਕਈ ਇਮੀਗ੍ਰੇਸ਼ਨ ਕੰਪਨੀਆਂ ਤੇ ED ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਇਸ ਛਾਪੇਮਾਰੀ ਦੇ ਦੌਰਾਨ ED ਨੂੰ ਉੱਨੀ ਲੱਖ ਕੈਸ਼ ਤੇ ਹੋਰ ਕਈ ਇਤਰਾਜ਼ਯੋਗ ਚੀਜ਼ਾਂ ਬਰਾਮਦ ਹੋਈਆਂ ਨੇ। ਦੱਸ ਦਈਏ ਕਿ ਦੱਸਿਆ ਜਾ ਰਿਹਾ ਸੀ ਕਿ ਇਹਨਾਂ ਕੰਪਨੀਆਂ ਦੇ ਵਿੱਚ ਫਰਜ਼ੀ ਡਾਕੂਮੈਂਟੇਸ਼ਨ ਹੋ ਰਹੀ ਸੀ, ਯਾਨੀ ਕਿ ਜਿਹੜੇ ਅਯੋਗ ਕੈਂਡੀਡੇਟਸ ਉਹਨਾਂ ਦੇ ਫਰਜ਼ੀ ਡਾਕੂਮੈਂਟਸ ਬਣਾਏ ਜਾ ਰਹੇ ਸਨ ਤੇ ਨਾਲ ਹੀ ਮਿਨੀਮਮ ਫੰਡਸ ਜਿਹੜੇ ਸ਼ੋਅ ਕਰਵਾਉਣੇ ਹੁੰਦੇ ਨੇ, ਉਹ ਵੀ ਫਰਜ਼ੀ ਸ਼ੋਅ ਕਰਵਾਏ ਜਾ ਰਹੇ ਸੀ, ਜਿਸ ਕਰਕੇ ED ਨੇ ਹੁਣ ਸ਼ਿਕੰਜਾ ਕੱਸਿਆ ਤੇ ਇਹਨਾਂ ਇਮੀਗ੍ਰੇਸ਼ਨ ਕੰਪਨੀਆਂ ਦੇ ਉੱਤੇ ਰੇਡ ਕੀਤੀ ਹੈ। ਇਹ ਰੇਡ ਜਲੰਧਰ ਤੇ ਲੁਧਿਆਣੇ ਦੇ ਨਾਲ ਨਾਲ ਚੰਡੀਗੜ੍ਹ ਦੇ ਕਈ ਇਮੀਗ੍ਰੇਸ਼ਨ ਕੰਪਨੀਆਂ ਦੇ ਵਿੱਚ ED ਦੇ ਵੱਲੋਂ ਕੀਤੀ ਗਈ ਹੈ। ਇਹ ਰੇਡ ਪੰਜ ਬਿਜ਼ਨਸ ਤੇ ਰੈਜ਼ੀਡੈਂਸ਼ੀਅਲ ਏਰੀਆਜ਼ ਦੇ ਵਿੱਚ ਕੀਤੀ ਗਈ ਹੈ। ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਜਦੋਂ ਤੋਂ ਪੰਜਾਬੀਆਂ ਤੇ ਹੋਰ ਭਾਰਤੀਆਂ ਨੂੰ ਜੋ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਗਏ ਸਨ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਉਸ ਤੋਂ ਬਾਅਦ ਲਗਾਤਾਰ ਜਿੱਥੇ ਪੰਜਾਬ ਪੁਲਿਸ, ਪੰਜਾਬ ਸਰਕਾਰ ਐਕਸ਼ਨ 'ਚ ਸੀ, ਹੁਣ ਉੱਥੇ ED ਦੇ ਵੱਲੋਂ ਵੀ ਐਕਸ਼ਨ ਲੈਣੇ ਸ਼ੁਰੂ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਜਿਹੜੇ ਡਿਪੋਰਟ ਹੋ ਕੇ ਪੰਜਾਬੀ ਤੇ ਭਾਰਤੀ ਵਾਪਸ ਆਏ ਸਨ, ਉਹਨਾਂ ਪੰਜਾਬੀਆਂ ਨੇ ਕਈਆਂ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਏਜੰਟਾਂ ਨੇ ਉਹਨਾਂ ਨਾਲ ਧੋਖਾ ਕੀਤਾ ਸੀ, ਉਹਨਾਂ ਨੂੰ ਡਾਇਰੈਕਟ ਫਲਾਈਟ ਦਾ ਕਹਿ ਕੇ ਡੋਂਕੀ ਲਗਵਾ ਦਿੱਤੀ, ਗਲਤ ਡਾਕੂਮੈਂਟਸ ਬਣਾ ਦਿੱਤੇ ਗਏ ਜਾਂ ਫਿਰ ਕੋਈ ਪਾਸਪੋਰਟ ਗਲਤ ਸੀ ਜਾਂ ਬਹੁਤ ਸਾਰੀਆਂ ਹੋਰ ਸ਼ਿਕਾਇਤਾਂ ਅਜਿਹੀਆਂ ਦੱਸੀਆਂ ਗਈਆਂ ਸੀ ਇਹਨਾਂ ਡਿਪੋਰਟੀਜ਼ ਦੇ ਵੱਲੋਂ ਕਿ ਲੱਖਾਂ ਰੁਪਏ ਏਜੰਟਾਂ ਨੇ ਲਏ ਸੀ, ਪਰ ਉਹਨਾਂ ਨੂੰ ਡੋਂਕੀ ਲਗਵਾ ਦਿੱਤੀ, ਲੱਖਾਂ ਰੁਪਏ ਦੀ ਧੋਖਾਧੜੀ ਹੋਈ। ਜਿਸ ਤੋਂ ਬਾਅਦ ਲਗਾਤਾਰ ਪਹਿਲਾਂ ਪੰਜਾਬ ਪੁਲਿਸ ਐਕਸ਼ਨ 'ਚ ਸੀ, ਐਫ ਆਈ ਆਰ ਦਰਜ ਕਰ ਰਹੀ ਸੀ ਤੇ ਉੱਧਰ ਹੀ ਹੁਣ ED ਦੇ ਵੱਲੋਂ ਵੀ ਸ਼ਿਕੰਜਾ ਕੱਸ ਲਿਆ ਗਿਆ। ED ਨੇ ਵੱਡਾ ਐਕਸ਼ਨ ਕੀਤਾ ਹੈ। ਜਲੰਧਰ, ਲੁਧਿਆਣਾ ਤੇ ਚੰਡੀਗੜ੍ਹ ਦੇ ਕਈ ਕੰਪਨੀ, ਇਮੀਗ੍ਰੇਸ਼ਨ ਕੰਪਨੀਆਂ ਦੇ ਵਿੱਚ ED ਨੇ ਰੇਡ ਕੀਤੀ ਹੈ ਤੇ ਤਲਾਸ਼ੀ ਦੌਰਾਨ ਉੱਨੀ ਲੱਖ ਕੈਸ਼ ਦੇ ਨਾਲ ਨਾਲ ਕਈ ਇਤਰਾਜ਼ਯੋਗ ਚੀਜ਼ਾਂ ਨੇ ਉਹ ਬਰਾਮਦ ਕੀਤੀਆਂ ਨੇ।